ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਜ਼ਿਆਦਾ ਵਧਾਈਆਂ ਅਤੇ ਉਮੀਦ ਕਰਦਾ ਵੀ ਸਾਰਿਆਂ ਲਈ ਸਾਲ ਵਧੀਆ ਹੋਵੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਲਾਲ ਕੋਟੀ ਵਾਲੇ ਮੁੰਡੇ ਦੀ। ਅਤੇ ਪਹਿਲੇ ਪਾਰਟ ਦੇ ਵਿੱਚ ਇਹ ਬੰਦੇ ਨੇ ਸਿਰਾ ਲਾਇਆ ਅਤੇ ਨਾਲ ਹੀ ਇਹਦਾ ਦੂਜਾ ਪਾਰਟ ਵੀ ਆ ਗਿਆ। ਦੂਜਾ ਪਾਰਟ ਇਹਨੇ ਲੂੰਗੀ ਡੈਂਸ ਦਾ ਪਾਇਆ, ਠੀਕ ਆ। ਮਤਲਬ ਪਹਿਲੇ ਪਾਰਟ ਦੇ ਵਿੱਚ ਪੇਕੇ ਦੋਵੇਂ ਭੈਣਾਂ ਨੱਚੀਆਂ ਵਾਲੇ 'ਤੇ ਡਾਂਸ ਕੀਤਾ ਸੀ ਅਤੇ ਇਹਦੇ 'ਚ ਲੂੰਗੀ ਡੈਂਸ 'ਤੇ ਡਾਂਸ ਕੀਤਾ ਵਾ ਉਸੇ ਟਾਈਮ ਹੀ, ਉਸੇ ਦਿਨ ਹੀ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਲੂੰਗੀ ਡੈਂਸ 'ਤੇ ਕਿੰਨਾ ਵਧੀਆ ਡਾਂਸ ਕੀਤਾ। ਬਾਕੀ ਗੱਲ ਰਹੀ ਮੁੰਡੇ ਦੀ ID ਦੀ, ਆਹ ID ਆ, ਨੋਟ ਕਰ ਲਓ, ਰਾਜਵੀਰ PB 30 1। ਅਤੇ ਬਾਈ ਦੇ ਪਿੰਡ ਦਾ ਮੈਨੂੰ ਪਤਾ ਨਹੀਂ ਕਿਹੜਾ ਪਿੰਡ ਆ, ਅਤੇ ਆਪਾਂ ਇਹਨੂੰ ਮਿਲਣਾ ਸੀਗਾ। ਸੋਚਿਆ ਸੀਗਾ ਵੀ ਬਾਈ ਨਾਲ ਇੱਕ ਫੁੱਲ ਵੀਡੀਓ ਕਰਾਂਗੇ, ਬਟ ਕੋਈ ਐਡਰੈਸ ਵਗੈਰਾ ਸ਼ੋਰ ਨਹੀਂ ਗਾ ਵੀ ਕਿੱਥੋਂ ਦਾ ਬਾਈ, ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ, ਕਿਹੜਾ ਜ਼ਿਲ੍ਹਾ ਵਾ, ਕਿਹੜਾ ਪਿੰਡ ਆ। ਅਤੇ ਜੇ ਕਿਸੇ ਨੂੰ ਇਹਦੇ ਬਾਰੇ ਪਤਾ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸ ਦਿਓ। ਅਤੇ ਆਪਾਂ ਇਹਨੂੰ ਮਿਲ ਕੇ ਆਉਣਾ ਜ਼ਰੂਰ, ਇੱਕ ਇਹਦੇ ਨਾਲ ਆਪਾਂ ਵੀਡੀਓ ਕਰਨੀ ਆ, ਵੀਡੀਓ ਬਣਾ ਕੇ ਅਤੇ ਫਿਰ ਤੁਹਾਨੂੰ ਰੂਬਰੂ ਕਰਾਵਾਂਗੇ ਇਹਦੇ। ਅਤੇ ਬਾਕੀ ਮੁੰਡੇ ਨੂੰ ਫੋਲੋ ਕਰ ਲਿਓ। ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।